ਦੋਸਤੋ, Megh Raj Ralla ਅੱਜ ਪਹੁੰਚਿਆ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਇਹ ਪਿੰਡ ਦਾ ਸੰਬੰਧ ਅਸਲ 'ਚ ਰੱਲੇ ਨਾਲ ਹੀ ਹੈ। ਰੱਲੇ ਪਿੰਡ ਦੇ ਵਿੱਚੋਂ 40 ਪਿੰਡ ਜਿਹੜੇ ਬੱਝੇ ਨੇਗੇ, ਉਹ ਚਹਿਲ ਗੋਤ ਦੇ ਲੋਕ ਹੀ ਨੇ। ਤੇ ਮੈਂ ਸੱਦਾ ਸਿੰਘ ਵਾਲੇ ਆਇਆ ਤੇ ਜਿਹੜੇ ਬਜ਼ੁਰਗ ਮੇਰੇ ਨਾਲ ਬੈਠੇ ਹੋਏ ਨੇ, ਇਹ ਆਪਣੀ ਕਹਾਣੀ ਆਪ ਬਿਆਨ ਕਰਨਗੇ। ਬਜ਼ੁਰਗੋ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਨੂੰ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰੀ ਸਿੰਘ ਹੈ ਜੀ।
ਹਰੀ ਸਿੰਘ।
ਹਾਂਜੀ।
ਤੇ ਤੁਹਾਡੀ ਉਮਰ ਕਿੰਨੀ ਆ ਹੁਣ ਇਸ ਵੇਲੇ?
ਉਮਰ ਜੀ 2 ਕੁ ਸਾਲ ਘੱਟ ਹੈ 100 ਤੋਂ।
100 ਤੋਂ 2 ਸਾਲ ਘੱਟ?
ਹਾਂ।
ਯਾਨੀ 98 ਸਾਲ ਦੇ ਹੋ।
ਹਾਂ।
ਤੇ ਜਦੋਂ ਆਪਣੇ ਹੱਲਾ ਗੁੱਲਾ ਪਿਆ, ਪਾਕਿਸਤਾਨ ਬਣਿਆ, ਉਦੋਂ ਤੁਹਾਡੀ ਉਮਰ ਕਿੰਨੀ ਸੀ?
22 ਸਾਲ ਦੀ।
ਉਦੋਂ 22 ਸਾਲ ਦੇ ਸੀ?
ਹਾਂ।
ਪੂਰੇ ਨੌਜਵਾਨ ਸੀ ਫਿਰ ਤਾਂ ਤੁਸੀਂ?
ਪੂਰੇ, ਹਾਂ, ਜਵਾਨ ਸੀ ਜਮਾਂ।
ਤੇ ਵਿਆਹ ਹੋ ਗਿਆ ਸੀ ਤੁਹਾਡਾ ਉਦੋਂ?
ਨਹੀਂ ਹੋਇਆ ਜੀ।
ਹੋਇਆ ਨਹੀਂ ਸੀ?
ਨਹੀਂ ਹੋਇਆ।
ਅੱਛਾ, ਬਾਅਦ ਦੇ ਵਿੱਚ ਹੋਇਆ ਉਸ ਤੋਂ?
ਹਾਂ ਜੀ।
ਅੱਛਾ, ਤੁਸੀਂ 22 ਸਾਲ ਦੇ ਨੌਜਵਾਨ ਸੀਗੇ।
ਹਾਂ ਜੀ।
ਫਿਰ ਤਾਂ ਤੁਸੀਂ ਜਿਹੜਾ ਉਹ ਕੱਟਾ ਵੱਢੀ ਹੋਈ ਹੈ, ਤੁਸੀਂ ਸਾਰਾ ਕੁਝ ਅੱਖਾਂ ਨਾਲ ਵੇਖਿਆ ਹੋਣਾ ਹੈ।
ਜਮਾਂ ਪਿੰਡ ਵਾਲਾ ਸਾਰਾ ਕੁਝ ਦੇਖਿਆ।
ਪਿੰਡ 'ਚ ਵੇਖਿਆ ਹੈ।
ਹਾਂ।
ਅੱਛਾ, ਪਹਿਲਾਂ ਇਹ ਦੱਸੋ ਵੀ ਆਪਣੇ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਜਾਤਾਂ ਵਸਦੀਆਂ ਸੀ 47 ਤੋਂ ਪਹਿਲਾਂ, ਕਿਹੜੇ-ਕਿਹੜੇ ਲੋਕ ਵਸਦੇ ਸੀਗੇ, ਉਹ ਦੱਸੋ।
ਪਹਿਲਾਂ ਤਾਂ ਸਾਡਾ ਜ਼ਿਮੀਂਦਾਰ ਅਸੀਂ।
ਹਾਂ, ਤੁਸੀਂ ਜੱਟ ਸਿੱਖ ਹੋ ਗਏ।
ਜੱਟ ਸਿੱਖ।
ਹਾਂ।
ਫਿਰ ਮਜ਼੍ਹਬੀ ਸਿੰਘ।
ਮਜ਼੍ਹਬੀ ਸਿੱਖ ਵੀ ਸੀਗੇ।
ਰਮਦਾਸੀਏ ਸਿੰਘ।
ਰਮਦਾਸੀਏ ਹੋ ਗਏ।
ਤੇ ਫਿਰ ਜੀ ਥੋਰੀ।
ਥੋਰੀ।
ਹਾਂ।
ਇਹ ਮੁਸਲਮਾਨ ਹੁੰਦੇ ਨੇ?
ਨਹੀਂ, ਇਹ ਹੈਗੇ ਹੁਣ ਵੀ ਬਥੇਰੇ ਨੇ।
ਅੱਛਾ ਜੀ।
ਮੁਸਲਮਾਨ ਨਹੀਂ ਹੁੰਦੇ, ਹਿੰਦੂ ਹੀ ਨੇ।
ਹਿੰਦੂ ਨੇ।
ਹਾਂ। ਸ਼ਾਹੂਕਾਰ, ਬਾਣੀਏ, ਦੁਕਾਨਦਾਰ।
ਬਾਣੀਏ ਸੀਗੇ।
ਹਾਂ। ਤੇ ਛੀਂਬਿਆਂ ਦਾ ਘਰ।
ਛੀਂਬੇ ਸੀ। ਮੁਸਲਮਾਨ ਕਿਹੜੇ-ਕਿਹੜੇ ਵਸਦੀਆਂ ਸੀ ਜਾਤਾਂ ਇੱਥੇ ਮੁਸਲਮਾਨਾਂ ਦੀਆਂ?
ਮੁਸਲਮਾਨਾਂ ਦੀਆਂ ਤਿੰਨ ਘਰ ਤੇਲੀਆਂ ਦੇ।
ਤੇਲੀ।
ਕੋਹਲੂ ਕੱਢਣ ਜੋੜਨ ਵਾਲੇ।
ਅੱਛਾ, ਕੋਹਲੂ ਸੀ ਉਹਨਾਂ ਦਾ ਪਿੰਡ 'ਚ?
ਹਾਂ, ਤਿੰਨਾਂ ਦੇ ਕੋਹਲੂ ਸੀ ਅੱਡ ਅੱਡ।
ਤਿੰਨ ਕੋਹਲੂ ਸੀ ਆਪਣੇ ਪਿੰਡ 'ਚ?
ਤਿੰਨ ਸੀ ਅੱਡ ਅੱਡ।
ਤੇਲੀਆਂ ਦੇ?
ਹਾਂ।
ਅੱਛਾ।
ਤੇਲ ਕੱਢਦੇ ਸੀ।
ਤੇਲੀਆਂ ਦੇ ਕੀ ਨਾਂ ਸੀ ਉਹਨਾਂ ਦੇ ਤਿੰਨਾਂ ਦੇ?
ਇੱਕ ਦਾ ਨਾਂ ਤਾਂ ਜਿਉਣਾ ਸੀ, ਨਾਲੇ ਉਹ ਚੌਕੀਦਾਰ ਸੀ।
ਜਿਉਣਾ ਤੇਲੀ।
ਹਾਂ।
ਨਾਲੇ ਪਿੰਡ ਦਾ ਚੌਕੀਦਾਰ ਸੀ, ਨਾਲੇ ਉਹਦਾ ਕੋਹਲੂ ਸੀ।
ਚੌਕੀਦਾਰ। ਹਾਂ।
ਹੋਰ?
ਤੇ ਇੱਕ ਸੀਗਾ ਨੂਰਦੀਨ।
ਨੂਰਦੀਨ।
ਕੋਹਲੂ ਵਾਲਾ।
ਕੋਹਲੂ ਵਾਲਾ।
ਇੱਕ ਸਜਰੂ ਸੀ ਕੋਹਲੂ ਵਾਲਾ।
ਸ਼ਜਰੂ ਕੋਹਲੂ ਵਾਲਾ।
ਹਾਂ, ਤਿੰਨ ਸੀ।
ਤਿੰਨ ਸੀਗੇ।
ਉਦੋਂ ਅੱਗੇ ਜੁਲਾਹੇ ਸੀ ਦੋ ਘਰ।
ਅੱਛਾ, ਜੁਲਾਹੇ ਕਿਹੜੇ ਕਿਹੜੇ ਸੀਗੇ?
ਇੱਕ ਚੰਨਣ ਸੀ ਤੇ ਇੱਕ ਕੋਚਾ ਸੀ।
ਚੰਨਣ ਤੇ ਕੋਚਾ।
ਦੋ ਭਾਈ ਸੀ।
ਅੱਛਾ, ਇਹ ਦੋਨੋਂ ਭਾਈ ਸੀਗੇ।
ਹਾਂ।
ਇਹ ਜੁਲਾਹੇ ਸੀਗੇ।
ਜੁਲਾਹੇ।
ਇਹਨਾਂ ਦੇ ਪਿਓ ਦਾ ਨਾਂ ਕੀ ਸੀਗਾ?
ਉਹ ਨਹੀਂ ਦੇਖੇ।
ਅੱਛਾ।
ਉਹਨਾਂ ਦਾ ਮੈਨੂੰ ਕੋਈ ਪਤਾ ਨਹੀਂ, ਮੈਂ ਅੱਖਾਂ ਨਾਲ ਦੇਖੇ ਨਹੀਂ।
ਠੀਕ, ਠੀਕ ਹੈ ਜੀ। ਤੇ ਹੋਰ ਕਿਹੜੀ ਜਾਤੀ ਸੀ?
ਉਦੋਂ ਗਾਹਾਂ ਮਰਾਸੀ।
ਮਰਾਸੀ ਸੀਗੇ।
ਹਾਂ, ਘੁੱਲਾ ਮਰਾਸੀ।
ਹੈਂ ਜੀ?
ਘੁੱਲਾ ਮਰਾਸੀ।
ਘੁੱਲਾ ਮਰਾਸੀ ਸੀਗਾ।
ਹਾਂ, ਉਹਦੇ ਮੁੰਡੇ ਦਾ ਨਾਂ, ਇੱਕ ਨਾਂ ਸਾਧੂ ਸੀ।
ਅੱਛਾ ਜੀ।
ਇੱਕ ਨਾਂ ਮੋਦਨ ਸੀ। ਤੇ ਇੱਕ ਨਾਂ ਸੀ ਗੋਲੂ।
ਅੱਛਾ।
ਇੱਕ ਲੜਕੀ ਸੀ ਉਹਦੀ।
ਹਾਂ।
ਚੂਹੋ।
ਚੂਹੋ?
ਹਾਂ।
ਅੱਛਾ ਜੀ।
ਤੇ ਜੱਸੀ ਸੀ ਉਹਦੇ ਘਰ ਵਾਲੀ ਬੁੜ੍ਹੀ।
ਅੱਛਾ।
ਇਹ ਪਰਿਵਾਰ ਉਹਨਾਂ ਦਾ ਸੀ।
ਅੱਛਾ।
ਉਦੋਂ ਗਾਹਾਂ ਫੇਰ ਇੱਕ ਘਰ ਫੇਰ ਉਹ ਜੁਲਾਹਿਆਂ ਦਾ ਸੀ, ਜਿਹੜਾ ਤੁਹਾਨੂੰ ਦੱਸਿਆ ਵੀ ਇੱਕ ਮੁੰਡਾ ਰੱਖ ਲਿਆ ਸੀ ਅਸੀਂ, ਬਚਾ ਲਿਆ ਸੀ।
ਅੱਛਾ।
ਉਹ ਦੋ ਤਿੰਨ ਭਾਈ ਸੀ, ਦੋ ਭਾਈ ਸੀ, ਇੱਕ ਹਾਂ।
ਇੱਥੇ ਰੱਖ ਲਿਆ ਸੀ ਉਹਨੂੰ? ਉਹ ਬਾਅਦ ਚ ਸੁਣਾਇਓ ਸਾਨੂੰ ਗੱਲ ਕੀ ਸੀਗੀ।
ਉਹ ਬਾਅਦ ਫਿਰ ਤੁਸੀਂ ਯਾਦ ਕਰਕੇ ਪੁੱਛ ਲਿਓ ਫਿਰ।
ਠੀਕ, ਠੀਕ ਹੈ ਜੀ।
ਤੇ ਉਦੋਂ ਗਾਹਾਂ ਫੇਰ ਸੀਗਾ ਜੀ ਘੁਮਿਆਰਾਂ ਦਾ ਘਰ।
ਅੱਛਾ, ਮੁਸਲਮਾਨ ਘੁਮਿਆਰ।
ਮੁਸਲਮਾਨ ਘੁਮਿਆਰ।
ਕੀ ਨਾਂ?
ਭਾਂਡੇ ਤੌੜੇ ਬਣਾਉਂਦੇ।
ਹਾਂ, ਭਾਂਡੇ ਬਣਾਉਂਦੇ ਸੀ ਉਹ। ਹਾਂ। ਕੀ ਨਾਂ ਸੀ ਉਹਨਾਂ ਦਾ?
ਸਮੈਲੀ ਸੀ।
ਹੈਂ ਜੀ?
ਸਮੈਲੀ।
ਸਮੈਲੀ।
ਹਾਂ।
ਸਮੈਲੀ ਘੁਮਿਆਰ।
ਹਾਂਜੀ, ਗਨੀ, ਗਨੀ ਮੁੰਡਾ ਸੀ ਉਹਦਾ।
ਗਨੀ।
ਹਾਂ।
ਅੱਛਾ।
ਤੇ ਰਾਣੋ ਸੀ ਉਹਦੇ ਘਰ ਵਾਲੀ ਦਾ ਨਾਂ।
ਰਾਣੋ।
ਹਾਂ।
ਸਮੈਲੀ ਦੇ ਘਰ ਵਾਲੀ।
ਹਾਂਜੀ।
ਅੱਛਾ।
ਉਦੋਂ ਗਾਹਾਂ ਫੇਰ ਇੱਕ ਘਰ ਘੁਮਿਆਰਾਂ ਦਾ ਹੋਰ ਸੀ।
ਅੱਛਾ।
ਉਹ ਸੀਗਾ, ਇੱਕ ਦਾ ਨਾਂ ਖੈਰੂ।
ਖੈਰੂ।
ਇੱਕ ਦਾ ਨਾਂ ਮੱਲਣ।
ਮੱਲਣ।
ਇੱਕ ਦਾ ਨਾਂ ਮਿਆਕੋ, ਛੋਟੇ ਦਾ ਨਾਂ।
ਮਿਆਕੋ?
ਮਿਆਕੋ।
ਅੱਛਾ।
ਤੇ ਬੀਬੋ ਸੀ ਉਹਨਾਂ ਦੀ ਭੈਣ।
ਅੱਛਾ।
ਜੀਵੀ ਸੀ ਉਹਨਾਂ ਦੀ ਮਾਈ।
ਅੱਛਾ, ਜੀਵੀ।
ਜੀਵੀ।
ਜੀ।
ਇਹ ਮੈਂਬਰ ਉਹਨਾਂ ਦੇ ਘਰ ਦੇ ਸੀ।
ਅੱਛਾ, ਅੱਛਾ।
ਉਦੋਂ ਗਾਹਾਂ ਫੇਰ ਇੱਕ ਘਰ ਸੀ ਘੁਮਿਆਰਾਂ ਦਾ।
ਅੱਛਾ।
ਉਹਦਾ ਨਾਂ ਸੀ ਨਿੱਕੂ।
ਨਿੱਕੂ।
ਨਿੱਕੂ ਦੇ ਸੀ ਦੋ ਮੁੰਡੇ।
ਅੱਛਾ।
ਵੱਡੇ ਦਾ ਨਾਂ ਬਿੱਲਾ। ਛੋਟੇ ਦਾ ਨਾਂ ਗੁੱਲਾ।
ਅੱਛਾ।
ਤੇ ਉਹਦੇ ਘਰ ਵਾਲੀ ਦਾ ਨਾਂ ਮੈਂ ਮੌਕੇ ਤੇ ਭੁੱਲ ਗਿਆ ਹੁਣ।
ਅੱਛਾ।
ਇਸ ਲਈ ਮੈਂ ਦੱਸਦਾ, ਪਤਾ ਹੈਗਾ। ਹਾਂ। ਯਾਦ ਆ ਜਾਂਦਾ, ਫੇਰ ਵੀ ਆਜੂ ਯਾਦ।
ਕੋਈ ਗੱਲ ਨਹੀਂ।
ਪਰ ਹੁਣ ਨਹੀਂ ਮੇਰੇ ਯਾਦ।
ਠੀਕ ਹੈ। ਜਾਣੀ ਇਹ ਸਾਰੇ ਮੁਸਲਮਾਨਾਂ ਦੇ ਘਰ?
ਸਾਰੇ ਮੁਸਲਮਾਨਾਂ ਦੇ ਇੰਨੇ ਘਰ ਸੀ।
ਅੱਛਾ, ਜਦੋਂ ਤੁਸੀਂ ਤਾਂ 22 ਸਾਲ ਦੇ ਨੌਜਵਾਨ ਸੀਗੇ ਉਦੋਂ, ਤੇ ਹੱਲੇ ਗੁੱਲੇ ਵੇਲੇ ਦਾ ਜੋ ਕੁਛ ਹੋਇਆ, ਉਹ ਅਸੀਂ ਤਾਂ ਪੜ੍ਹਿਆ ਸੁਣਿਆ, ਅਸੀਂ ਤਾਂ ਬੱਚੇ ਆਂ ਤੁਹਾਡੇ, ਅਸੀਂ ਤਾਂ ਬਾਅਦ ਚ ਪੈਦਾ ਹੋਏ ਆਂ। ਪਰ ਕੀ 47 ਤੋਂ ਪਹਿਲਾਂ ਕੋਈ ਕੁੜੱਤਣ ਸੀ ਕਿ ਪਿਆਰ ਨਾਲ ਰਹਿੰਦੇ ਸੀ ਮੁਸਲਮਾਨਾਂ ਨਾਲ ਲੋਕ?
ਬਹੁਤ ਪਿਆਰ ਨਾਲ ਰਹਿੰਦੇ ਸੀ।
ਕਿੰਨਾ ਕੁ ਪਿਆਰ ਸੀਗਾ?
ਸਾਰੇ ਕੰਮ ਵਾਲੇ ਬੰਦੇ ਸੀ ਸਾਡੇ ਉਹ।
ਅੱਛਾ।
ਸਾਡੇ ਕੰਮਾਂ ਦੇ ਸੀ।
ਅੱਛਾ।
ਜਿਹੋ ਜਿਹਾ ਕੰਮ ਹੁੰਦਾ, ਉਹੋ ਜਿਹੇ ਕੰਮ ਨੂੰ ਅਸੀਂ ਲਿਜਾਂਦੇ ਸੀ। ਉਹ ਗੜ੍ਹੀਆਂ ਰੱਖਦੇ। ਮਤਲਬ ਉਹਨਾਂ ਨਾਲ ਉਹ ਰੇਹ ਪਾਉਣੀ ਹੈ, ਉਦੋਂ ਇੰਨਾ ਕਿਹੜੇ ਸੰਦ ਸੀ ਸਾਡੇ ਕੋਲ।
ਹਾਂ।
ਲੈ ਭਾਈ ਸਾਡੀ ਰੇਹ ਪਾ ਦਿਓ, ਗੜ੍ਹੀਆਂ ਤੇ ਰੇਹ ਗੂਣਾ ਗੂਣਾ ਭਰ ਕੇ ਉਹ ਖੇਤ 'ਚ ਪਾ ਦਿੰਦੇ ਰੂੜੀਆਂ ਜਾ ਕੇ। ਤੇ ਨਾਲੇ ਇੱਕ ਭਾਂਡੇ ਬਣਾ ਕੇ ਦਿੰਦੇ ਘੁਮਿਆਰ।
ਅੱਛਾ।
ਜਿਹੜੇ ਮੁਸਲਮਾਨ ਨੇ, ਉਹ ਜਿਹੜੇ ਉਹ ਸੀ ਜੁਲਾਹੇ ਸੀ, ਉਹ ਤਾਣੀਆਂ ਬੁਣਦੇ, ਸਾਨੂੰ ਕੱਪੜੇ ਬਣਾ ਕੇ ਦਿੰਦੇ।
ਅੱਛਾ, ਜੁਲਾਹੇ ਤੁਹਾਨੂੰ ਕੱਪੜੇ ਬੁਣ ਕੇ ਦਿੰਦੇ ਸੀ?
ਬੁਣ ਕੇ ਦਿੰਦੇ ਸੀ।
ਅੱਛਾ।
ਹਾਂ।
ਅੱਛਾ।
ਮਰਾਸੀ ਸੀ ਜਿਹੜੇ, ਉਹਨਾਂ ਨੂੰ ਅਸੀਂ ਮਤਲਬ ਘੋੜੀ ਪਿੰਡ ਦੀ ਦਿੱਤੀ ਹੋਈ ਹੁੰਦੀ ਸੀ ਇੱਕ।
ਅੱਛਾ।
ਲਿੱਸੀ ਟਾਇਰ।
ਅੱਛਾ।
ਤੇ ਉਹਦੇ ਤੇ ਉਹ ਵਿਚਾਰੇ, ਜੇ ਕਿਤੇ ਕੋਈ ਮਰਗਤ ਹੋ ਗਈ ਭੇਜਣਾ, ਉਦੋਂ ਕਿਹੜਾ ਮਤਲਬ ਹੁਣ ਵਾਲੇ ਸੀ ਫੋਨ। ਤੇ ਉਹ ਉਹਨੂੰ ਭੇਜ ਦਿੰਦੇ, ਭਾਈ ਫਲਾਣੇ ਥਾਂ ਮੇਰੀ ਰਿਸ਼ਤੇਦਾਰੀ ਹੈ, ਫਲਾਣੇ ਥਾਂ ਮੇਰੀ, ਸਾਰੀਆਂ ਰਿਸ਼ਤੇਦਾਰੀਆਂ।
ਅੱਛਾ, ਪਿੰਡ ਦੇ ਲੋਕਾਂ ਨੇ ਇੱਕ ਸਾਂਝੀ ਘੋੜੀ ਲੈ ਕੇ ਦਿੱਤੀ ਹੋਈ ਸੀ ਮਰਾਸੀ ਨੂੰ?
ਹਾਂ।
ਵੀ ਕਿਸੇ ਰਿਸ਼ਤੇਦਾਰੀਆਂ 'ਚ ਸੁਨੇਹੇ ਲਾਉਣ ਨੂੰ?
ਹਾਂ।
ਅੱਛਾ।
ਜੇ ਵਿਆਹ ਹੋਇਆ, ਵਿਆਹ ਹੈ ਕੋਈ, ਵਿਆਹ ਦਾ ਵੀ ਉਹਨੇ ਜਾ ਕੇ ਦੱਸਣਾ।
ਅੱਛਾ।
ਤੇ ਇਹ ਉਹਨਾਂ ਦਾ ਕੰਮ ਸੀਗਾ।
ਠੀਕ ਹੈ ਜੀ।
ਹਾਂਜੀ।
ਅੱਛਾ, ਅੱਛਾ।
ਤੇ ਇੱਕ ਤਰਖਾਣ ਵੀ ਸੀ, ਤਰਖਾਣ, ਹਾਂ, ਤਰਖਾਣ ਵੀ ਸੀਗਾ ਸੱਚ ਮਿਸਤਰੀ।
ਮੁਸਲਮਾਨ?
ਨਾ, ਹਿੰਦੂ, ਆਪਣਾ ਸਿੱਖ।
ਤੇ ਮੁਸਲਮਾਨ ਕੋਈ ਲੁਹਾਰ ਹੋਏਗਾ, ਲੁਹਾਰ?
ਲੁਹਾਰ ਹੈਗੇ ਸੀ ਪਹਿਲਾਂ, ਮੇਰੇ ਦੇਖਣ ਤੋਂ ਪਹਿਲਾਂ ਉਹ ਜਿਹੜੇ ਵਗ ਗਏ, ਉਹਨਾਂ ਦੇ ਘਰ ਖੜ੍ਹੇ ਮੈਂ ਦੇਖੇ।
ਲੁਹਾਰਾਂ ਦੇ?
ਉਹ ਵਗ ਗਏ ਚੱਕੀ। ਅੱਛਾ। ਚੱਕ ਬੋਹੜ।
ਪਿੰਡ ਪਹਿਲਾਂ ਹੀ ਛੱਡ ਗਏ ਉਹ?
ਹਾਂ, ਉਹ ਤਾਂ ਪਹਿਲਾਂ ਹੀ ਵਗ ਗਏ ਇੱਥੋਂ।
ਅੱਛਾ, ਵਿਆਹਾਂ ਉਹਨਾਂ ਮੁਸਲਮਾਨ ਮੁੰਡਿਆਂ ਦੇ ਹੋਰ ਜਿਹੜੇ ਤੁਹਾਡੇ ਹਾਣੀ ਸੀਗੇ ਨੌਜਵਾਨ ਮੁਸਲਮਾਨਾਂ ਦੇ ਮੁੰਡੇ, ਹਾਂ।
ਚੱਕ ਬਖਤੂ।
ਉਹਨਾਂ ਦੇ ਨਾਂ ਯਾਦ ਨੇ ਕੁਛ, ਜਿਹੜੇ ਤੁਹਾਡੇ ਆੜੀ ਹੋਣ, ਤੁਹਾਡੇ ਦੋਸਤ ਹੋਣ?
ਦੱਸੀ ਜਾਂਦਾ ਮੈਂ ਤੁਹਾਨੂੰ, ਸਾਰਿਆਂ ਦੇ ਨਾਂ ਗਿਣਿਆ ਤੇ ਮੈਂ।
ਠੀਕ ਹੈ।
ਗਿਣਿਆ ਤੇ।
ਅੱਛਾ, ਉਹਨਾਂ ਨਾਲ
ਜਿਉਣੇ ਤੇਲੀ ਦੇ ਮੁੰਡੇ ਨਾਲ ਸਿੱਲੂ ਸੀ। ਅੱਛਾ। ਉਹਦਾ ਤਾਂ ਸਾਨੂੰ ਸ਼ੱਕ ਸੀ ਸਾਰੇ ਪਿੰਡ ਵਾਲਿਆਂ ਨੂੰ ਹੀ, ਵੀ ਜਦੋਂ ਇਹ ਮਾਰੇ ਨੇ ਨਾ ਉੱਥੇ ਸਕੂਲ ਕੋਲੇ, ਉੱਧਰ ਪਰਲੇ ਪਾਸੇ ਬਾਜਰੇ ਬੂਜਰੇ ਬੀਜੇ ਸੀ। ਅੱਛਾ। ਵੀ ਉਹ ਭੱਜ ਕੇ ਬਾਜਰਿਆਂ ਵਿੱਚ ਦੀ ਵਗ ਗਿਆ। ਅੱਛਾ। ਇੱਕ ਘੁਮਿਆਰਾਂ ਦਾ ਮੁੰਡਾ ਵੀ ਵਗ ਗਿਆ ਖੈਰੀ। ਅੱਛਾ। ਉਹ ਦੋ ਵਗ ਗਏ, ਇਹ ਰੱਬ ਜਾਣੇ ਵੀ ਉਹ ਮਾਰੇ ਗਏ ਕਿਤੇ ਜਾ ਕੇ ਜਾਂ ਪਾਕਿਸਤਾਨ ਵਗ ਗਏ, ਜਾਣੀ ਦੋ ਬੰਦੇ ਉਹ ਨਿਕਲ ਗਏ, ਭੱਜ ਗਏ, ਉਹ ਮਾਰਨ ਚ ਨਹੀਂ ਆਏ।
ਜਾਣੀ ਤੁਹਾਡਾ ਬਹੁਤ ਪਿਆਰ ਸੀ, ਇਕੱਠੇ ਕੰਮ ਕਰਦੇ ਸੀ, ਇਕੱਠੇ ਖੇਡਦੇ ਵੀ ਹੋਵੋਗੇ?
ਹਾਂਜੀ, ਹਾਂਜੀ।
ਕਿਹੜੀ ਖੇਡ ਖੇਡਦੇ ਹੁੰਦੇ ਸੀ ਤੁਹਾਡੇ ਵੇਲੇ ਤੁਸੀਂ? ਕਿਹੜੀਆਂ ਖੇਡਾਂ ਸੀਗੀਆਂ ਉਦੋਂ?
ਉਦੋਂ ਖੇਡਾਂ ਤਾਂ ਜੀ ਦਾਵੀ ਲੁਕੜੇ, ਲੁਕ ਲੁਚਾਈ, ਇੰਨੀਆਂ ਖੇਡਾਂ ਸੀ, ਜਾਂ ਗੁੱਲੀ ਡੰਡਾ।
ਕਬੱਡੀ।
ਹਾਂ, ਕਬੱਡੀ ਵੀ, ਕਬੱਡੀ ਘੱਟ ਸੀ। ਅੱਛਾ। ਤੇ ਬਸ ਇੰਨੀਆਂ ਇੰਨੀਆਂ ਖੇਡਾਂ ਸੀ।
ਇਹ ਖੇਡਾਂ ਖੇਡਦੇ ਸੀਗੇ?
ਹਾਂ, ਖੁੱਦੋ ਖੁੰਡੀ, ਹਾਂ। ਲੱਕੜ ਦੇ ਖੁੰਡੇ।
ਜਾਣੀ ਕੋਈ ਕਿਸੇ ਮੁਸਲਮਾਨ ਚ, ਹਿੰਦੂ ਚ, ਸਿੱਖ ਚ ਕੋਈ ਫਰਕ ਹੀ ਨਹੀਂ ਸੀਗਾ?
ਕੋਈ ਫਰਕ ਨਹੀਂ ਸੀ, ਨਾ। ਅੱਛਾ। ਕੋਈ ਫਰਕ ਨਹੀਂ ਸੀ।
ਠੀਕ ਹੈ ਜੀ।
ਆਪਸ ਵਿੱਚ ਉਹਨਾਂ ਤੋਂ ਕੰਮ ਲੈਂਦੇ ਸੀ ਉਹ।
ਅੱਛਾ, ਇਹ ਜਿਹੜਾ ਹੁਣ ਤੁਸੀਂ ਸੱਦਾ ਸਿੰਘ ਵਾਲੇ ਇੱਥੇ, ਇਹ ਪਿੰਡ ਸੱਦਾ ਸਿੰਘ ਵਾਲਾ ਹੈ ਤੁਹਾਡਾ, ਹੈ ਨਾ?
ਹਾਂਜੀ, ਹਾਂਜੀ।
ਇਹਦੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਨੇ, ਉਹਨਾਂ ਦੇ ਨਾਂ ਲਓ।
ਇਹਦੇ ਆਲੇ ਦੁਆਲੇ ਪਹਿਲਾਂ ਛੋਟਾ ਖੋਖਰ ਸੀ।
ਛੋਟਾ ਖੋਖਰ।
ਫਿਰ ਵੱਡਾ ਖੋਖਰ।
ਵੱਡਾ ਖੋਖਰ।
ਫਿਰ ਇਹ ਤੋਂ ਗਾਹਾਂ ਭੈਣੀ।
ਭੈਣੀ ਬਾਘਾ।
ਹਾਂ, ਸਾਡੇ ਨਾਲ ਲੱਗਦੀ ਹੈ। ਹਾਂ। ਜਿਹੜੀ ਹੱਦ ਲੱਗਦੀ ਸੀ।
ਹਾਂਜੀ।
ਫਿਰ ਉਦੋਂ ਗਾਹਾਂ ਭਾਈ ਦੇਸਾ।
ਭਾਈ ਦੇਸਾ।
ਫਿਰ ਉਦੋਂ ਗਾਹਾਂ ਵੱਡੀ ਕੋਟਲੀ।
ਵੱਡੀ ਕੋਟਲੀ।
ਫਿਰ ਛੋਟੀ ਕੋਟਲੀ।
ਛੋਟੀ ਕੋਟਲੀ।
ਤੇ ਫਿਰ ਜੀ ਮਾਨ।
ਮਾਨ ਬੀਬੜੀਆਂ?
ਬੀਬੜੀਆਂ।
ਹਾਂ।
ਆਹ ਕੋਠੇ ਕੂਠੇ ਤਾਂ ਮਗਰੋਂ ਬਣੇ ਨੇ, ਹੈ ਨਹੀਂ ਸੀ ਪਹਿਲਾਂ, ਪਿੰਡ ਹੀ ਸੀ।
ਅੱਛਾ।
ਫਿਰ ਮੂਸਾ।
ਮੂਸਾ ਆ ਗਿਆ।
ਹਾਂਜੀ।
ਜਿਹੜਾ ਸਿੱਧੂ ਮੂਸੇ ਵਾਲਾ ਵੱਜਦਾ, ਉਹਦਾ ਪਿੰਡ?
ਹਾਂ, ਉਹਦਾ ਪਿੰਡ।
ਉਹਦਾ ਪਿੰਡ ਹੈ ਸਿੱਧੂ ਮੂਸੇ ਵਾਲੇ ਦਾ, ਹਨਾ? ਹਾਂ। ਇਹ ਤੁਹਾਡੇ ਨਾਲ ਲੱਗਦਾ ਜਮੀਂ?
ਨਾਲ ਲੱਗਦਾ ਜਮਾਂ, ਹਾਂਜੀ, ਬਸ ਇੰਨਾ ਕੁ ਹੋਊ।
ਕਿੰਨੇ, ਨੇੜੇ ਹੀ ਹੈ। 2 ਕਿਲੋਮੀਟਰ ਹੀ ਹੈ? 2 ਕਿਲੋਮੀਟਰ ਹੋਣਾ?
ਹਾਂ, 2-2.5 ਕਿਲੋਮੀਟਰ ਹੀ ਹੈ, ਹਾਂ, ਬਹੁਤ ਨੇੜੇ ਹੈ।
ਠੀਕ ਹੈ ਜੀ।
ਤੇ ਇੱਧਰ ਫਿਰ ਬਸ ਇਹੀ ਪਿੰਡ ਨਾਲ ਲੱਗਦੇ।
ਸ਼ਹਿਰ ਕਿਹੜਾ ਨੇੜੇ ਲੱਗਦਾ ਤੁਹਾਨੂੰ?
ਮਾਨਸਾ।
ਮਾਨਸਾ।
ਹਾਂ।
ਠੀਕ ਹੈ। ਅੱਛਾ, ਹੁਣ ਇਹ ਗੱਲ ਦੱਸੋ ਸਾਨੂੰ ਵੀ 1947 ਵੇਲੇ ਜਦੋਂ ਇਹ ਹੱਲਾ ਗੁੱਲਾ ਪੈ ਗਿਆ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਤਾਂ ਵੀ ਕਟਾ ਵੱਢੀ ਸ਼ੁਰੂ ਹੋ ਗਈ ਤੇ ਇਸ ਤਰ੍ਹਾਂ ਨਫ਼ਰਤ ਫੈਲ ਗਈ ਵੀ ਧਰਮਾਂ ਦੇ ਨਾਂ ਤੇ ਕਤਲ ਸ਼ੁਰੂ ਹੋ ਗਏ ਆ? ਇਹ ਤੁਹਾਨੂੰ ਕਿਵੇਂ ਪਤਾ ਲੱਗੀ ਗੱਲ ਪਹਿਲਾਂ?
ਪਤਾ ਤਾਂ ਜਦੋਂ ਅਸੀਂ ਜਿਹੜਾ ਕੁਛ ਦੇਖੀ ਜਾਂਦੇ ਸੀ, ਉਦੋਂ ਸਾਰਾ ਪਤਾ ਫਿਰ ਤਾਂ ਹੀ ਲੱਗਦਾ ਸੀ।
ਨਹੀਂ, ਤੁਸੀਂ ਕਹਿੰਦੇ ਹੋ ਤੁਸੀਂ ਉੱਥੇ ਪਤਾ ਨਹੀਂ ਆਟਾ ਪਿਹਾਉਣ ਗਏ ਸੀ ਕਿਤੇ। ਕਿੱਥੇ ਗਏ ਸੀਗੇ?
ਮੂਸੇ।
ਮੂਸੇ।
ਹਾਂ।
ਚੱਕੀ ਆਪਣੇ ਪਿੰਡ 'ਚ ਹੈ ਨਹੀਂ ਸੀ ਉਦੋਂ?
ਹੈ ਨਹੀਂ ਸੀ ਉਦੋਂ, ਹਾਂ।
ਅੱਛਾ, ਮੂਸਾ ਉੱਥੇ ਤੁਸੀਂ ਚੱਕੀ ਤੇ ਗਏ।
ਹਾਂ।
ਉੱਥੋਂ ਪਤਾ ਲੱਗਿਆ ਤੁਹਾਨੂੰ?
ਹਾਂ, ਉੱਥੇ ਸਾਨੂੰ ਪਤਾ ਲੱਗ ਗਿਆ ਵੀ ਮਾਨਸਾ ਤੇ ਅਟੈਕ ਹੋ ਗਿਆ।
ਤੇ ਮੁਸਲਮਾਨ ਉੱਥੇ ਮਾਰੇ ਗਏ ਤੇ ਕੁਛ ਭੱਜ ਗਏ, ਜਿੱਧਰ ਕਿਧਰੇ ਭੱਜ ਗਏ। ਅੱਛਾ। ਵੀ ਆਪਣੇ ਪਿੰਡ ਵੀ ਸੱਦੇ ਸੋਹਣੇ, ਆਪਣੇ ਨਵਿਆਂ ਦਾ ਖੇਤ ਵੱਜਦਾ ਹੁੰਦਾ ਜਿੱਥੇ ਦੱਬੇ ਕਾ। ਐਂ ਆਖਿਆ ਸਾਨੂੰ ਮੂਸੇ ਦਿਆਂ ਨੇ ਕਿ ਨਵਿਆਂ ਦੇ ਖੇਤ 'ਚ ਵੜਤੇ ਮੁਸਲਮਾਨ। ਅੱਛਾ। ਫੇਰ ਅਸੀਂ ਉੱਥੋਂ ਤੁਰੇ।
ਉੱਥੋਂ ਤੁਰ ਕੇ ਤੁਸੀਂ ਇੱਥੇ ਆ ਗਏ?
ਰਾਤ ਹੋ ਗਈ ਸਾਨੂੰ, ਰਾਤ ਹੋ ਗਈ ਸੀ, 8-7 ਵੱਜ ਗਏ ਸੀ।
ਅੱਛਾ ਜੀ।
ਤੁਰੇ ਆਉਂਦੇ ਆਂ ਤੇ ਜਿੰਦੀ ਜਿੰਦੀ ਤੁਰੇ ਆਉਂਦੇ ਆਂ, ਬਲਦ ਫੜੇ ਨੇ ਸਾਡੇ। ਤੇ ਨਾਲੇ ਡਰਦੇ ਜਿਹੇ ਆਉਂਦੇ ਵੀ ਕਿਤੇ ਕੋਈ ਆਪਾਂ ਨੂੰ ਹੀ ਨਾ ਮਾਰ ਦੇ, ਮੂਹਰੇ ਖੜ੍ਹਾ ਹੋਵੇ। ਉਦੋਂ ਟਾਈਮ ਐਂ ਲੱਗੀ ਜਾਂਦਾ ਸੀ। ਤਾਂ ਫਿਰ ਅਸੀਂ ਆ ਗਏ ਪਿੰਡ ਭਾਈ, ਪਿੰਡੋਂ ਆ ਕੇ ਅਸੀਂ ਜਦੋਂ ਮੁੜ ਕੇ ਦੂਜੇ ਦਿਨ ਗਏ। ਫਿਰ ਅਸੀਂ ਉੱਥੋਂ ਵੀ ਆਪਾਂ ਦੇਖ ਕੇ ਚੱਲੀਏ ਵੀ ਮਾਰੇ ਪਏ ਆ ਨੇ। ਫਿਰ ਅਸੀਂ ਗਏ, ਉਹ ਸਾਡੇ ਹੀ ਖੇਤ 'ਚ ਮਾਰੇ ਪਏ ਉੱਥੇ।
ਅੱਛਾ, ਲਾਸ਼ਾਂ ਵੇਖੀਆਂ ਤੁਸੀਂ?
ਲਾਸ਼ਾਂ ਦੇਖੀਆਂ।
ਅੱਛਾ ਜੀ।
ਅੱਠ ਜਾਂ ਨੌ ਬੰਦੇ, ਬੁੜ੍ਹੀਆਂ।
ਓਹੋ।
ਹਾਂ, ਬਸ ਪਏ ਨੇ, ਕਿਸੇ ਦੇ ਬੁੜ੍ਹੀ ਦੇ ਇੱਥੇ ਚਾਬੀਆਂ ਬੰਨ੍ਹੀਆਂ ਹੋਈਆਂ ਨੇ। ਹਾਂ। ਕਿਸੇ ਦੇ ਗਲ 'ਚ ਬੰਨ੍ਹੀਆਂ ਹੋਈਆਂ, ਜਿੰਦੇ ਲਾ ਕੇ ਨਿਕਲੇ ਹੋਣਗੇ।
ਜਿੰਦੇ ਲਾ ਕੇ ਨਿਕਲ ਗਏ।
ਹਾਂ।
ਅੱਛਾ, ਅੱਛਾ।
ਐਂ ਪਏ ਵਿਚਾਰੇ, ਬਸ ਦੇਖ ਕੇ ਜਾਣੀ ਮਨ ਭੈੜਾ ਜਿਹਾ ਹੋ ਗਿਆ।
ਅੱਛਾ।
ਹਾਂ।
ਆਪਣੇ ਪਿੰਡ ਦੇ ਵਿੱਚ ਕਿੰਨੇ ਮਾਰੇ ਗਏ ਲੋਕ, ਕਿਵੇਂ, ਉਹ ਕਹਾਣੀ ਸੁਣਾਓ ਸਾਨੂੰ।
40-45 ਹੋਣਗੇ ਤੁਹਾਨੂੰ ਦੱਸਿਆ।
40-45 ਮਾਰੇ ਗਏ?
ਹਾਂ।
ਆਪਣੇ ਪਿੰਡ 'ਚ?
ਆਰਾਮ ਨਾਲ ਹੋਣਗੇ।
ਉਹ ਕਿਹਨੇ ਕਿਵੇਂ ਮਾਰਤੇ, ਉਹ ਕੀ ਕਹਾਣੀ ਆ, ਉਹ ਦੱਸਿਓ ਸਾਨੂੰ ਮਾੜੀ ਜਿਹੀ।
ਮਾਰਨ ਦੀ ਤਾਂ ਹੁਣ ਕਹਾਣੀ ਜਦੋਂ ਪੁਲਿਸ ਵਾਲਿਆਂ ਨੇ ਫਾਇਰ ਕਰਤਾ ਲਿਜਾ ਕੇ ਸਾਰਿਆਂ ਨੂੰ ਉੱਥੇ, ਤੇ ਸਾਰਿਆਂ ਨੇ।
ਪਿੰਡ 'ਚ ਪੁਲਿਸ ਬੁਲਾ ਲਈ ਪਹਿਲਾਂ ਕਿਸੇ ਨੇ?
ਪਹਿਲਾਂ ਪੁਲਿਸ ਬੁਲਾ ਲਈ, ਹਾਂ।
ਕਿਸੇ ਬੰਦੇ ਨੇ?
ਹਾਂ।
ਪਿੰਡ ਦੇ ਨੇ?
ਪਿੰਡ ਦੇ ਨੇ।
ਵੀ ਮੁਸਲਮਾਨਾਂ ਨੂੰ ਕੱਢੋ ਇੱਥੋਂ।
ਹਾਂ, ਮਾਰੋ ਇਹਨਾਂ ਨੂੰ।
ਅੱਛਾ, ਵੀ ਮਾਰੋ।
ਹਾਂ।
ਅੱਛਾ, ਪੁਲਿਸ ਵੀ ਰਲੀ ਹੋਈ ਸੀ ਨਾਲ?
ਪੁਲਿਸ ਵੀ ਰਲੀ ਸੀ ਫਿਰ ਨਾਲ, ਤਾਂ ਹੀ ਆਈ ਹੈ।
ਅੱਛਾ, ਪੁਲਿਸ ਨੇ ਫਾਇਰ ਕਰਤਾ ਉਹਨਾਂ ਤੇ?
ਹਾਂ, ਪੁਲਿਸ
ਨਹੀਂ, ਉਹਨਾਂ ਨੂੰ ਕਿਵੇਂ ਆਏ ਕਿ ਵੀ ਘਰਾਂ ਚੋਂ ਕੱਢ ਲਿਆ, ਇਕੱਠੇ ਕਰ ਲਿਆ ਜਾਂ ਕਿਵੇਂ?
ਇਕੱਠੇ ਹੋਏ ਨਾ, ਇੱਧਰਲੇ ਘਰਾਂ 'ਚ ਸੀ ਜੀ, ਗੋਗੀ ਆਹ ਮੱਘਰ ਸਿੰਘ ਕੇ ਲਾਣੇ 'ਚ।
ਅੱਛਾ।
ਸਾਰੇ ਇੱਥੇ ਬੈਠੇ ਸੀ ਉਹ।
ਅੱਛਾ।
ਇਹਨਾਂ ਦੇ ਘਰਾਂ 'ਚ ਦੋ ਕਿਸੇ ਦੇ, ਚਾਰ ਕਿਸੇ ਦੇ, ਦੋ ਤਿੰਨ ਘਰਾਂ 'ਚ।
ਇੱਕ ਥਾਂ ਇਕੱਠੇ ਕਰ ਲਿਆ ਉਹਨਾਂ ਨੂੰ ਪਹਿਲਾਂ?
ਉਹਨਾਂ ਨੂੰ ਸਾਰਿਆਂ ਨੂੰ ਵੀ ਚਲੋ ਭਾਈ, ਤੁਹਾਨੂੰ ਅੰਮ੍ਰਿਤ ਛਕਾਉਣਾ, ਚਲੋ ਸਾਰਿਆਂ ਨੂੰ ਅੰਮ੍ਰਿਤ ਛਕਾਉਣਾ।
ਅੱਛਾ।
ਐਂ ਕਹਿ ਕੇ ਲੈ ਗਏ ਉਹਨਾਂ ਨੂੰ।
ਅੱਛਾ, ਵੀ ਤੁਹਾਨੂੰ ਸਿੱਖ ਬਣਾਉਣਾ ਹੈ।
ਸਿੱਖ ਬਣਾਉਣਾ ਹੈ।
ਅੱਛਾ।
ਸੱਥ ਵਿੱਚ ਹੀ ਲਿਜਾ ਕੇ, ਸਾਡੀ ਧਰਮਸ਼ਾਲਾ ਦੇਖੀ ਹੈ ਤੁਸੀਂ ਕਦੇ ਗਏ ਹੋ ਪਿੰਡ 'ਚ?
ਹਾਂਜੀ, ਮੈਂ ਵੇਖੀ ਹੈ।
ਹਾਂ, ਉੱਥੇ ਲੈ ਗਏ ਉੱਥੋਂ ਦੀ। ਥਾਈ ਵਿੱਚ ਹੀ ਜਦੋਂ ਬਾਹਰ ਕੱਢ ਲਏ ਇੱਧਰ ਨੂੰ, ਗੁਰਦੁਆਰਾ ਸਾਹਿਬ ਕੰਨੀ ਨੂੰ ਇੱਧਰ ਨੂੰ, ਤੇ ਬਸ ਬਾਹਰ ਕੱਢ ਕੇ ਤੇ ਉਹਨਾਂ ਨੇ ਫਿਰ ਬਾਹਰ ਨਿਕਲ ਕੇ ਉਹ ਪਿੰਡ ਦੇ ਫੜੇ ਚੋਂ ਬਾਹਰ ਹੋ ਗਏ। ਫਿਰ ਜਿਹੜੇ ਪੰਜ ਸੱਤ ਬੰਦੇ ਉਹਨਾਂ ਦੇ ਆਗੂਕਾਰ ਸੀ, ਵੱਡੇ ਬਜ਼ੁਰਗ।
ਮੁਸਲਮਾਨਾਂ ਦੇ?
ਮੁਸਲਮਾਨਾਂ ਦੇ। ਫਿਰ ਉਹਨਾਂ ਨੇ ਖੜ੍ਹ ਕੇ ਫਤਿਹ ਬੁਲਾਈ ਹੈ ਪਿੰਡ ਨੂੰ ਐਨ, ਹੱਥ ਬੰਨ੍ਹ ਕੇ ਸਾਰਿਆਂ ਨੇ।
ਹੈਂ? ਪਿੰਡ ਨੂੰ ਸਲਾਮ ਕੀਤੀ?
ਪਿੰਡ ਨੂੰ, ਹਾਂ, ਫਤਿਹ ਬੁਲਾਈ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ।
ਸਲਾਮ ਨਹੀਂ।
ਅੱਛਾ ਜੀ।
ਹਾਂ, ਫਤਿਹ ਬੁਲਾਈ ਹੈ।
ਫਤਿਹ ਬੁਲਾਈ।
ਹਾਂ।
ਅੱਛਾ।
ਵੀ ਸਾਰੇ ਹੀ ਆਮ
ਫਤਿਹ ਬੁਲਾ ਤੀ ਵੀ ਅਸੀਂ ਚੱਲੇ ਆਂ ਹੁਣ?
ਬਸ ਇੰਨਾ ਹੀ ਬੁਲਾਇਆ ਉਹਨਾਂ ਨੇ, ਹੋਰ ਕੁਛ ਨਹੀਂ, ਬਾਹਲਾ ਨਹੀਂ ਬੋਲੇ।
ਅੱਛਾ।
ਬਸ ਤੁਰ ਪਏ, ਚਲੋ ਵੀ ਅਸੀਂ ਚਲੋ। ਤੁਰ ਪਏ, ਬਸ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ।
ਅੱਛਾ।
ਸਾਰਾ ਕੁਛ ਉੱਥੇ ਪੁਲਿਸ ਨੇ ਲਿਖਿਆ ਲਖੂ ਲਿਆ, ਪੁੱਛ ਲਿਆ ਜਿਹੜਾ ਕੁਛ ਪੁੱਛਣਾ ਸੀ ਉਹਨਾਂ ਨੇ।
ਅੱਛਾ।
ਉਹ ਪੁੱਛ ਕੇ ਤੇ ਚਲੋ ਵੀ ਗਏ। ਚਲੋ, ਚਲੋ ਉੱਧਰ ਨੂੰ, ਤੋਰ ਲਏ ਉਹਨਾਂ ਨੂੰ ਉੱਧਰ ਨੂੰ।
ਉਧਰ ਨੂੰ ਤੋਰੇ ਜਾ ਕੇ ਬਸ ਉੱਥੇ ਫਾਇਰ ਕਰਤਾ ਸੀ। ਤੇ ਗੰਡਾਸਿਆਂ ਵਾਲੇ ਸੀ, ਬਰਛਿਆਂ ਵਾਲੇ, ਖਰੋਚ ਸੀ ਉੱਥੇ।
ਅੱਛਾ, ਪਹਿਲਾਂ ਹੀ ਮਤਲਬ ਤਿਆਰ ਬੈਠੇ ਸੀ ਬੰਦੇ?
ਤਿਆਰ ਹੀ ਸੀ ਨਾਲ, ਚਾਰ ਰਲੀ ਹੋਈ ਸੀ, ਹਾਂ।
ਚੁਫੇਰੇ। ਇਹਦਾ ਮਤਲਬ ਪੁਲਿਸ ਰਲੀ ਹੋਈ ਸੀ?
ਲਿਆਂਦੇ ਸੀ, ਮਰਵਾਉਣ ਵਾਸਤੇ ਲਿਆਂਦੇ ਸੀ।
40-45 ਬੰਦੇ ਮਾਰੇ ਗਏ?
ਮਾਰੇ ਗਏ, ਹਾਂ।
ਉਹ ਮਰੇ ਹੋਏ ਬੰਦੇ ਵੇਖੇ ਹੋਣਗੇ ਤੁਸੀਂ?
ਨਹੀਂ, ਫੇਰ ਨਹੀਂ ਦੇਖੇ। ਬਸ। ਅੱਛਾ। ਜਾਂਦੇ ਹੀ ਦੇਖੇ ਆ।
ਜਾਂਦੇ ਵੇਖੇ?
ਹਾਂ, ਫਿਰ ਉੱਧਰ ਗਏ ਹੀ ਨਹੀਂ ਫਿਰ ਕੀ।
ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗਿਆ ਵੀ ਉਹ ਮਾਰਤੇ ਸਾਰੇ?
ਸਾਰੇ ਉਹਦੇ, ਸਾਰਿਆਂ ਪਿੰਡ ਨੂੰ ਹੀ ਪਤਾ, ਮੈਨੂੰ ਇਕੱਲੇ ਨੂੰ ਕੀ, ਸਾਰੇ DAV ਨੂੰ ਵੀ ਪਤਾ ਸੀ ਵੀ ਮਾਰਤੇ, ਵੱਢ ਤੇ। ਵੱਢੀ ਜਾਂਦੇ ਨੇ, ਦੇਖੀ ਜਾਂਦੇ ਸੀ ਉੱਥੋਂ ਗੁਰਦੁਆਰੇ ਖੜ੍ਹੇ।
ਬੱਚੇ ਬੁੱਚੇ ਹੋਣਗੇ, ਬਜ਼ੁਰਗ ਹੋਣਗੇ?
ਮੈਂ ਕਿਹਾ, ਇੱਕ ਬੱਚਾ ਨਾ ਮਰਾਸੀਆਂ ਦਾ, ਉਹਨਾਂ ਦੇ ਇੱਕੋ ਹੀ ਬੱਚਾ ਸੀ। ਅੱਛਾ। ਉਹ ਮੇਰਾ ਖਿਆਲ ਹੈ 4 ਜਾਂ 5 ਸਾਲਾਂ ਦਾ ਹੋਊਗਾ।
4-5 ਸਾਲ।
ਵੱਧ ਹੋਊ ਜਾਂ 6 ਸਾਲ ਦਾ ਹੋਊਗਾ, ਤੇ ਵੱਧ ਨਹੀਂ ਸੀ।
ਅੱਛਾ ਜੀ।
ਉਹ ਗੁਰਦੁਆਰਿਓਂ ਪਤਾ ਨਹੀਂ ਕਿਵੇਂ ਉਹ ਨਿਕਲ ਕੇ ਘਰੇ ਜਾ ਵੜਿਆ ਸੀ, ਉਹਨਾਂ ਦਾ ਘਰ ਨੇੜੇ ਸੀ, ਨਾਲ ਹੀ ਸੀ।
ਅੱਛਾ ਜੀ, ਅੱਛਾ।
ਤੇ ਘਰੇ ਜਾ ਵੜਿਆ ਸੀ। ਉੱਧਰੋਂ ਜਦੋਂ ਮਾਰ ਮੂਰ ਕੇ ਆ ਗਏ ਸਹੁਰੇ ਨੇ, ਇੱਕ ਬੰਦੇ ਨੇ, ਮਜ਼੍ਹਬੀ ਸੀ ਉਹ। ਉਹਨੇ ਆ ਕੇ ਬਸ ਉਹ ਵੀ ਉੱਥੇ ਮਾਰਤਾ, ਬਿਸਤਰੇ 'ਚ ਪਿਆ।
ਬਿਸਤਰੇ 'ਚ ਪਿਆ। ਹਾਂ। ਅੱਛਾ।
ਮੈਂ ਇਹ ਜਿਹੀ ਹਾਲਤ।
ਯਾਨੀ ਨਾ ਕੋਈ ਬਜ਼ੁਰਗ ਬਖਸ਼ਿਆ, ਨਾ ਕੋਈ ਔਰ ਜਨਾਨੀ ਬਖਸ਼ੀ?
ਕੁਛ ਨਹੀਂ, ਕੁਛ ਨਹੀਂ, ਨਾ ਧੀ, ਨਾ ਲੜਕੀ, ਨਾ ਕੋਈ ਨਹੀਂ, ਬਸ।
ਅੱਛਾ।
ਹਾਂ, ਇੱਕ ਉਹ ਸੀ, ਜਿਹੜਾ ਮੱਲਣ ਜਲਾਹਾ ਸੀ, ਉਹ ਡਸਕੇ ਵਿਆਹਿਆ ਹੋਇਆ ਸੀ।
ਅੱਛਾ ਜੀ।
ਡਸਕੇ ਉਹ ਮਤਲਬ ਉੱਥੇ ਗਈ ਹੋਈ ਸੀ, ਰੌਲਾ ਹੋਣ ਤੋਂ, ਅਟੈਕ ਹੋਣ ਤੋਂ ਪਹਿਲਾਂ ਦੀ ਗਈ, ਉੱਥੇ ਗਈ ਹੋਈ ਸੀ ਆਪਣੇ ਪੇਕੀ ਮਿਲਣ ਮਿਲਾਣ। ਉਹ ਫਿਰ ਜਦੋਂ ਇਹ ਮਾਰੇ ਗਏ, ਉਦੋਂ ਦੂਏ ਜਾਂ ਤੀਏ ਦਿਨ ਬਾਅਦ ਉਹ ਉੱਥੋਂ ਆਈ, ਉਹਨੂੰ ਤਾਂ ਕੀ ਪਤਾ ਸੀ ਵੀ ਉਹ ਸਾਡੇ ਮਾਰਤੇ ਹੋਣਗੇ। ਕਿਉਂ ਉਹ ਡਸਕੇ 'ਚ ਵੀ ਮਤਲਬ ਸਾਰੇ ਮੁਸਲਮਾਨ ਕੱਢੇ ਗਏ, ਮਾਰੇ ਗਏ ਨਾ। ਚਾਰ ਚੁਫੇਰੇ ਮਾਰਤੇ ਸੀ ਜਿੰਨੇ ਨੇੜੇ ਵਾਲੇ ਉੱਥੇ ਇਕੱਠੇ ਹੋਏ ਸੀ। ਤੇ ਉਹ ਫਿਰ ਉੱਥੋਂ ਰਾਤ ਨੂੰ ਚਲੀ ਗਈ ਡਸਕੇ ਤੋਂ, ਉਹ ਕੱਚੇ ਰਸਤੇ ਸੀ।
ਅੱਛਾ ਜੀ।
ਰਾਤੇ ਰਾਤ ਇੱਥੇ ਆ ਗਈ ਸਾਡੇ ਪਿੰਡ।
ਅੱਛਾ।
ਪਿੰਡ ਆਈ, ਸਾਡਾ ਜਿਹੜਾ ਬਾਬਾ ਸੀ ਕੈਪਟਨ, ਉਹ ਬਾਹਰ ਨੂੰ ਜਾਂਦਾ ਸੀ ਪਾਣੀ ਦੀ ਗੜਵੀ ਲਈ, ਉਹ ਬਾਹਰ ਹੀ ਜਾਂਦੇ ਹੁੰਦੇ ਬਾਹਰ। ਤੇ ਉਹ ਆਏ ਜਾ ਨਹੀਂ ਰਿਹਾ ਸੀ, ਉਹਨੇ ਦੇਖਿਆ ਵੀ ਆਹ ਲੜਕੀ, ਨੌਜਵਾਨ ਲੜਕੀ ਕਿੱਧਰੋਂ ਆਉਂਦੀ ਹੈ ਕੋਈ ਇਸ ਵੇਲੇ, ਮੂੰਹ ਹਨੇਰਾ ਸੀ ਪੈ ਪਾਣੀ ਨਾਲ। ਚਲ, ਉਹਦਾ ਆਪਦਾ ਗਾਂਹ ਵਗ ਗਿਆ, ਉਹਦੇ ਵਗ ਗਈ, ਉਹ ਘਰੇ ਗਈ ਆਪਦੇ। ਉੱਥੇ ਜਾ ਕੇ ਉਹਨੂੰ ਪਤਾ ਲੱਗਿਆ ਵੀ ਸਾਰੇ ਮਾਰੇ ਗਏ, ਦੱਸਦਾ ਸਾਰਾ ਉੱਥੇ ਲੜ ਮਜ਼੍ਹਬੀ ਸਿੰਘਾਂ ਨੇ ਸਭ। ਤੇ ਮਾਰੇ ਗਏ ਤਾਂ ਸਾਰੇ। ਚਲ, ਉਹ ਫਿਰ ਜਿਹੜਾ ਪੁਲਿਸ ਨੂੰ ਲਿਆਇਆ ਸੀ ਬੰਦਾ, ਉਸੇ ਨੇ ਜਾ ਕੇ ਫਿਰ ਉਹ ਆਪਦੇ ਘਰੇ ਲੈ ਆਂਦੀ।
ਕੁੜੀ, ਉਹ ਮੁਸਲਮਾਨ ਕੁੜੀ?
ਹਾਂ।
ਆਪਦੇ ਘਰੇ ਰੱਖ ਲਈ?
ਨਾ। ਹਾਂ। ਰੱਖ ਲਈ ਉਹਦੇ ਘਰੇ, ਆਪਦੇ ਘਰੇ। ਇੱਕ ਰੱਲੇ ਤੋਂ ਸੀ, ਉਹਦਾ ਨਾਮ ਸੀ ਮਸਤਾਨ। ਮਸਤਾਨ, ਮਤਲਬ ਬਿਨਾਂ ਵਿਆਹੇ। ਅੱਛਾ। ਉਹ ਉਹਦੇ ਘਰੇ ਰਹਿੰਦਾ ਹੁੰਦਾ, ਕੰਮ ਕਰਦਾ ਹੁੰਦਾ। ਅੱਛਾ। ਹਲ ਵਾਹੁੰਦਾ ਸੀ।
ਅੱਛਾ।
ਉਹਦਾ ਭਤੀਜਾ ਸੀ اوتھے کوئی۔
اچھا، اچھا۔
اوہنے فیر اوہ اوہدے بھتیجے، مستان دے بھتیجے دے لڑ لا تی سی اوتھے۔
رلے؟
رلے، اوہ اوتھے اے۔
اچھا۔
مر گئی ہوؤگی وچاری اوہ وی، ہور خبر۔
رلے دا سی مستان؟
رلے دا سی مستان۔
اچھا۔
گاہاں اوہناں دے پریوار دے ناں دا مینوں کوئی پتا نہیں، میں گاہاں پتا ہووے۔
اچھا، اوہ ਮੁਸਲਮਾਨ ਕੁੜੀ ਉਹਦੇ ਘਰੇ ਵਸਾ ਤੀ؟
اوہدے گھرے وسا تی، آپدے بھتیجے دے گھرے لجا کے۔
اچھا۔
ایہنے جیہڑے ਸਾਡੇ مطلب پولیس لیاندی سی جیہڑے نے، اوس نے مطلب اوہدے گھرے سی اوہ۔
فیر ایتھوں مطلب سدا سنگھ والے توں کوئی مسلمان پاکستان تاں پہنچ ای نہیں سکیا، فیر ایتھے ای مارے گئے؟
ہاں۔
پاکستان تاں گیا ای کوئی نہیں فیر، کہ گیا کوئی پریوار بچ کے؟
نہیں، اوہ تہانوں دسیا وی دو بھج گئے سی منڈے۔
اچھا۔
اوہناں دا پتا ای نہیں وی گئے یا نہ گئے، پتا ای نہیں ہے۔
اچھا، اوہ جیہڑے بچ گئے کہندے او تسیں؟
ہاں، ہاں۔
لاپتا ہو گئے یعنی اوہ کیہڑے، اوہ کی سیگے ਮੁੰਡਿਆਂ ਦੇ ناں؟
اک ناں تاں سیگا خیرو۔
خیرو۔
وڈا سی اوہ تاں۔
اچھا۔
تے اک دا ناں سی سلو، اوہ تیلیاں دا منڈا سی۔
سلو تیلیاں دا منڈا سی تے خیرو کنہاں دا سی؟
اوہ گھمیاراں دا سی۔
اوہ گھمیاراں دا سی۔ ہاں۔ تہاڈے مطلب اندازے مطابق اوہ بچ گئے سی؟
ہاں، ہاں، ایتھوں یعنی ایس کلیش چوں نکل گئے اوہ۔
خیرو تے سلو جانی ہو سکدا پاکستان پہنچ گئے ہون۔
پہنچ گئے ہون۔ تے اوہ جیہڑا جلاہیاں دا منڈا سی، تہانوں میں دسیا ساڈا اک رکھیا ہویا۔ اوہدی ماں سی جیہڑی نا، اودوں پہلاں ساڈے ایتھے اک ماسٹر پنڈت سی ایدھر جیند کنی دا، سکول ماسٹر، اوہ پڑھاؤندا ہوندا، چار جماعت دا سکول سی پنڈ چ۔
اچھا جی۔
تے اوہ آتھن ویلے اوہدی روٹی بنا کے آؤندی ہوندی۔
اچھا۔
آتھن ویلے۔
اچھا جی۔
اوہ روٹی بناؤندی ہوندی تے اودوں بعد فیر اوہ یعنی ایہہ پاکستان بنن توں پہلاں دیاں گلاں نیں۔ فیر اوہ تاں اوہ منڈے دی ماں نوں تاں اوہ جلاہا، اوہ ماسٹر لے گیا۔
اچھا۔
لے گیا، آپدی گھر والی بنا لئی۔
اچھا۔
جیند کنی آپدے گھرے لے گیا۔
کیہنوں لے گیا اوہ؟
اوہ ماسٹر اوہنوں، جلاہی نوں۔
اچھا، مسلمان عورت نوں؟
ہاں۔
کڑی نوں؟
ہاں۔
اچھا، اچھا۔
اوہنوں لے گیا۔
اچھا۔
جیہڑا اوہدا منڈا سی، جیہڑا اسیں بچا لیا سی، سلو۔ فیر اودوں بعد 2 سال یا سال کو ای ہویا سی۔ سال کو مگروں آ کے فیر اوہنوں پتا لگیا وی منڈا ہیگا میرا۔ فیر اوہ اوہدی ماں آ کے اوہنوں لے گئی، اوہ نالے اوہ ماسٹر، نالے اوہ دونے جنے لے گئے۔
سلو نوں؟
سلو نوں۔
اچھا، اچھا۔
اوہ لے گئے۔
ایدھر جیند ول دا سی اوہ؟
جیند ول دا سی۔
اچھا، اچھا۔
نہیں پتا کیہڑے پنڈ دا سی، کدھر دا سی۔
تہانوں یعنی یاد آؤندی آ اوہ سارے، اوہناں دے ناں یاد نیں سارے، ہاں۔ اوہ تصویر تہاڈے اکھاں دے ਸਾਹਮਣੇ ਫਿਰਦੀ رہندی اے۔
سارے ایہناں دی روح پھردی اے۔
روح پھردی اے۔
ہاں۔
پیار آؤندا سی اوہناں لوکاں دا تہانوں بہت۔
پھردی اے بہت۔
ایہہ جیہڑے ਲੋਕਾਂ ਨੇ فیر آئیں نردوش معصوم بچے، ਬੱਚੀਆਂ، ਔਰਤਾਂ، ਬਜ਼ੁਰਗ ਕਤਲ ਕਰਤੇ, ایہہ کیتا تاں ہن
بہت بری حالت مرے نیں، اوہناں دے گھر وی خراب ہو گئے۔
ایہہ جیہڑے لوکاں ਨੇ فیر ایہہ ਕੰਮ ਕੀਤਾ, اوہ کیہو جیہی ਜ਼ਿੰਦਗੀ ਜਿਉਏ ਨੇ اوہ آپ؟
بہت اوکھی زندگی اے۔
جنہاں ਨੇ ਮਾਰਿਆ۔
ਉਹ ਬਹੁਤ ਨਰਕ ਵਰਗੀ ਜ਼ਿੰਦਗੀ ਬਣੀ ਉਹਨਾਂ।
ਨਰਕ ਵਰਗੀ, ਉਹਨਾਂ ਦੇ ਘਰ ਵੀ ਬਰਬਾਦ ਹੋ ਗਏ।
ਘਰ ਬਰਬਾਦ ਹੋ ਗਏ ਉਹਨਾਂ ਦੇ।
ਹਾਂ, ਉਹ ਵਧੀਆ ਨਹੀਂ ਰਹੇ।
ਇਹ ਜਿਨ੍ਹਾਂ ਨੇ ਨਿਰਦੋਸ਼ ਮੁਸਲਮਾਨਾਂ ਨੂੰ ਕਤਲ ਕੀਤਾ, ਉਹਨਾਂ ਨੂੰ ਤੁਸੀਂ ਸਿੱਖ ਮੰਨ ਸਕਦੇ ਹੋ ਵੀ ਉਹ ਸਿੱਖ ਸੀਗੇ ਇਹ ਬੰਦੇ, ਕਿ ਕੀ ਉਹਨਾਂ ਨੂੰ ਕਹੀਏ ਸਿੱਖ? ਸਿੱਖ ਤਾਂ ਕਦੇ ਕਿਸੇ ਤੇ ਜ਼ੁਲਮ ਨਹੀਂ ਕਰਦਾ।
ਜਦੋਂ ਜ਼ੁਲਮ ਹੀ, ਇਹ ਤਾਂ ਜ਼ੁਲਮ ਕਰਿਆ ਉਹਨਾਂ ਨੇ ਕੋਈ, ਉਹ ਜੇ ਬਰਾਬਰ ਖੜ੍ਹ ਕੇ ਲੜਦੇ ਹੁੰਦੇ, ਹਾਂ, ਫਿਰ ਉਹਨਾਂ ਨੂੰ ਅਸੀਂ ਕਹਿੰਦੇ ਵੀ ਸਿੱਖ ਸੀ।
ਹਾਂ, ਵੀ ਜੋ ਭਾਈ ਉਹਨਾਂ ਨੇ ਬਰਾਬਰੀ ਕੀਤੀ ਹੈ, ਮੁਕਾਬਲਾ। ਨਾਲੇ ਕਿਹੜੀ ਗੱਲੋਂ? ਬਿਨਾਂ ਗੱਲ ਤੋਂ ਹੀ।
ਬਿਨਾਂ ਗੱਲ ਤੋਂ।
ਕੋਈ ਜਿਹੜੇ ਮਰਜ਼ੀ ਮਜ਼ਹਬ 'ਚ ਰਵੇ, ਇਹ ਤਾਂ ਖੁੱਲ੍ਹ ਆ ਸਾਨੂੰ ਇਸ ਗੱਲ ਦੀ। ਤੇ ਬਾਕੀ ਤਾਂ ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ।
ਉਦੋਂ ਐਂ ਦੱਸਦੇ ਹੁੰਦੇ ਵੀ ਬਠਿੰਡੇ ਇੱਕ ਗੱਡੀ ਇੱਕ ਪਾਕਿਸਤਾਨ ਵਾਲਿਆਂ ਨੇ ਪਹਿਲਾਂ ਭਰ ਕੇ ਤੋਰਤੀ ਸੀ ਆਪਣੇ।
ਬੰਦੇ ਮਾਰ ਕੇ।
ਬੰਦੇ ਮਾਰ ਕੇ ਬੰਦ ਕਰਕੇ ਗੱਡੀ, ਇਹ ਵੀ ਤਾਂ ਤੁਹਾਨੂੰ ਪਤਾ ਹੋਊਗਾ, ਸੁਣੀ ਹੋਊ ਵੀ ਗੱਡੀ ਬਠਿੰਡੇ ਆ ਗਈ ਸੀ। ਬਠਿੰਡੇ ਆਈ ਤੇ ਜਦੋਂ ਗੱਡੀ ਖੋਲ੍ਹ ਕੇ ਦੇਖੀ, ਉਹ 'ਚ ਲਾਸ਼ਾਂ ਹੀ ਲਾਸ਼ਾਂ। ਅੱਛਾ। ਉਦੋਂ ਬਾਅਦ ਫਿਰ ਆਪਣਿਆਂ ਨੇ ਤਾਂ ਉਦੋਂ ਬਾਅਦ ਸਿੱਖ ਕਰੇ। ਅੱਛਾ। ਇਹਨਾਂ ਨੇ ਤਾਂ ਫਿਰ ਉਦੋਂ ਬਾਅਦ
ਇਹ ਦੇਖੋ, ਇਹੀ ਗੱਲ ਉੱਧਰ ਪਾਕਿਸਤਾਨ ਵਾਲੇ ਕਹਿੰਦੇ ਨੇ, ਮੇਰੇ ਉੱਧਰ ਕੁਛ ਜਾਣੂ ਬੰਦੇ ਹੈਗੇ ਨੇ, ਵੀ ਇੱਧਰੋਂ ਜੀ ਪਹਿਲਾਂ ਇੰਡੀਆ ਵਾਲੇ ਪਾਸਿਓਂ ਉੱਧਰ ਲਾਸ਼ਾਂ ਦੇ ਗੱਡੀ ਭਰ ਕੇ ਭੇਜਤੀ, ਉਹ ਅਸੀਂ ਕਹਿੰਦੇ ਹਾਂ ਉੱਧਰੋਂ ਗੱਡੀ ਆ ਗਈ, ਹਾਂ। ਬੀਬੀਆਂ ਦੀਆਂ ਛਾਤੀਆਂ ਵੱਢੀਆਂ ਹੋਈਆਂ ਸੀ।
ਹਾਂ, ਮੁੰਮੀਆਂ ਵੱਢੀਆਂ।
ਹਾਂ, ਮਤਲਬ ਇਸ ਤਰ੍ਹਾਂ ਉਹ ਐਂ ਸੀ, ਮਤਲਬ ਇਹ ਅਫਵਾਹਾਂ ਫੈਲਾਈਆਂ ਗਈਆਂ। ਜਦੋਂ ਕੋਈ ਇਹੋ ਜਿਹਾ ਕਤਲੇਆਮ ਕਰਾਉਣਾ ਹੁੰਦਾ ਹੈ, ਪਹਿਲਾਂ ਸ਼ੋਸ਼ੇ ਛੱਡੇ ਜਾਂਦੇ ਆ, ਅਫਵਾਹਾਂ ਫੈਲਾਈਆਂ ਜਾਂਦੀਆਂ।
ਚਲੋ ਹੋਊਗਾ।
ਉਹ ਹੁਣ, ਹਾਂ, ਇਹ ਅਫਵਾਹਾਂ ਸੀਗੀਆਂ, ਅਫਵਾਹਾਂ ਦੇ ਵਿੱਚ ਲੋਕ ਆ ਗਏ, ਲੋਕਾਂ ਨੇ ਕੱਟਣਾ ਵੱਢਣਾ ਸ਼ੁਰੂ ਕਰਤਾ ਇੱਕ ਦੂਜੇ ਨੂੰ।
ਠੀਕ ਹੈ, ਤੁਹਾਡੀ ਗੱਲ ਐਂ ਹੋ ਸਕਦੀ ਹੈ।
ਤੇ ਅਸੀਂ ਬੇੜਾ ਗਰਕ ਕਰ ਲਿਆ ਆਪਦੇ ਮੁਲਕ ਦਾ, ਪਾਕਿਸਤਾਨ ਬਣ ਗਿਆ। ਹੁਣ ਪਾਕਿਸਤਾਨ ਦਾ ਬਾਰਡਰ ਬਣ ਗਿਆ। ਹੁਣ ਬਾਰਡਰ ਤੋਂ ਤੇ ਜਦੋਂ ਲੜਾਈ ਹੁੰਦੀ ਹੈ, ਜਦੋਂ ਲਾਸ਼ਾਂ ਉੱਥੇ ਫੌਜੀ ਲੜਦੇ ਨੇ, ਇੱਧਰ ਆਉਂਦੀਆਂ ਲਾਸ਼ਾਂ, ਉਹ ਵੀ ਸਾਡੇ ਮੁੰਡੇ ਨੇ। ਆਹ ਕੋਟਲੀ ਵਾਲਾ ਮੁੰਡਾ ਮਰ ਕੇ ਹਟਿਆ ਹੁਣੀਂ, ਉਹ ਜੰਮੂ ਕਸ਼ਮੀਰ ਦੇ ਬਾਰਡਰ ਤੋਂ ਮਰ ਕੇ ਆਇਆ, ਅੰਮ੍ਰਿਤਪਾਲ। ਉੱਧਰ ਲਾਸ਼ਾਂ ਜਾਂਦੀਆਂ ਜਦੋਂ।
ਅੰਮ੍ਰਿਤਪਾਲ ਜਿਹੜੇ ਨੂੰ ਪਿੱਛੇ ਜਿਹੇ ਇਹਦੇ ਹੁੰਦੇ ਫੜਦੀ ਆ, ਪੁਲਿਸ ਫੜਦੀ ਫਿਰਦੀ ਸੀ ਉਹ।
ਨਹੀਂ, ਉਹ ਨਹੀਂ ਜੀ, ਉਹ ਨਹੀਂ, ਇਹ ਅੰਮ੍ਰਿਤ, ਇਹ ਤਾਂ ਮਰ ਗਿਆ ਮੁੰਡਾ, ਇਹ ਤਾਂ ਕੋਟਲੀ ਦਾ ਸੀ, ਰੱਲੇ ਦਾ ਦੋਹਤਾ ਸੀ।
ਅੱਛਾ।
ਹਾਂ, ਉਹ ਜਿਹਨੂੰ ਅਗਨੀਵੀਰ ਕਹਿੰਦੇ ਨੇ। ਹਾਂ। ਫੇਰ ਜਦੋਂ ਹੁਣ ਪਰਲਾ ਪੰਜਾਬ, ਹੁਣ 70% ਪੰਜਾਬ ਤਾਂ ਪਾਕਿਸਤਾਨ 'ਚ ਹੈ। ਸਾਡਾ ਨਨਕਾਣਾ ਸਾਹਿਬ ਉੱਥੇ, ਪੰਜਾ ਸਾਹਿਬ ਉੱਥੇ, ਬਾਬਾ ਫਰੀਦ ਉੱਧਰ, ਬਾਬਾ ਬੁੱਲ੍ਹੇ ਸ਼ਾਹ ਉੱਧਰ। ਆਹ 30% ਆਪਣੇ ਕੋਲੇ, 28% ਆਪਣੇ ਕੋਲੇ ਪੰਜਾਬ ਸੀ, ਇਹ ਚੋਂ ਵੀ ਕੱਟ ਕੇ ਹਰਿਆਣਾ ਬਣਾ ਤਾ, ਹਿਮਾਚਲ ਬਣਾ ਤਾ, ਆਪਣੇ ਕੋਲ ਤਾਂ ਰਿਹਾ ਹੀ ਕੁਛ ਨਹੀਂ।
ਇੱਥੇ ਤਾਂ ਸਾਰਾ ਵੱਡਾ ਇੱਕੋ ਹੀ
ਸਾਰਾ ਦਿੱਲੀ ਤੱਕ, ਦਿੱਲੀ ਤੋਂ ਲੈ ਕੇ ਉਹ ਕਾਬਲ ਕੰਧਾਰ ਤੱਕ ਪੰਜਾਬ ਸੀ।
ਬਾਹਰਲੇ ਦੇਸ਼ਾਂ ਨਾਲੋਂ ਯਾਨੀ ਅਸੀਂ ਆਏ ਸੀ ਵੀ ਸਾਡਾ ਵੀ ਪੰਜਾਬ ਵੱਡਾ ਹੈ। ਹਾਂ। ਤੇ ਹੁਣ ਅਸੀਂ ਇੰਨੇ ਕੁ ਥਾਂ 'ਚ ਹੋ ਗਏ ਵੰਡ ਕੇ। ਆਪਸ ਵਿੱਚ ਹੀ ਵੈਰ ਪੈ ਗਿਆ।
ਯਾਨੀ ਇਹ ਆਪਣੀ ਇਸ ਗੱਲ ਚੋਂ ਗੱਲ ਇਹ ਨਿਕਲਦੀ ਵੀ ਜਿਹੜੇ ਬੰਦਿਆਂ ਨੇ ਮੁਸਲਮਾਨਾਂ ਦੇ ਉੱਤੇ ਜ਼ੁਲਮ ਕੀਤਾ ਉਦੋਂ ਨਿਰਦੋਸ਼ ਬਿਨਾਂ ਕਸੂਰ ਤੋਂ ਹੀ, ਜੀ। ਫਿਰ ਉਹ ਵੀ ਮਾੜੀ ਜ਼ਿੰਦਗੀ ਉਹਨਾਂ ਦੀ, ਨਰਕ ਵਰਗੀ ਜ਼ਿੰਦਗੀ ਜਿਉਂ ਕੇ ਮਰੇ ਨੇ ਉਹ।
ਬਹੁਤ ਔਖੇ ਹੋ ਕੇ ਮਰੇ।
ਹਾਂ, ਕਿਹੋ ਜਿਹੀ ਜ਼ਿੰਦਗੀ ਜਿਉਂ ਕੇ ਮਰੇ ਜੀ ਉਹ?
ਬਹੁਤ ਔਖੇ ਹੋ ਕੇ ਮਰੇ।
ਬਹੁਤ ਔਖੇ ਹੋ ਕੇ। ਹਾਂ। ਅੱਛਾ।
ਘਰ ਬਰਬਾਦ ਹੋ ਗਏ ਉਹਨਾਂ ਦੇ।
ਘਰ ਬਰਬਾਦ ਹੋ ਗਏ ਜਮਾਂ?
ਹਾਂ, ਪਰਿਵਾਰ ਬਸ ਬਰਬਾਦ ਹੀ ਹੋ ਗਏ, ਜਦੋਂ ਕੋਈ ਦੂਜੇ ਭਾਈਆਂ ਵਰਗੇ, ਸਾਰਿਆਂ ਵਰਗੇ ਰਹੇ ਨਹੀਂ ਉਹ। ਉਹੋ ਜਿਹੇ ਰਹੇ ਨਹੀਂ।
ਤੁਸੀਂ ਬਜ਼ੁਰਗ ਹੋ, 100 ਸਾਲ ਦੀ ਉਮਰ ਹੋ ਗਈ ਤੁਹਾਡੀ, 2 ਸਾਲ ਘੱਟ ਤੁਸੀਂ ਕਹਿੰਦੇ ਹੋ, 98 ਸਾਲ ਦੇ ਹੋ।
ਲੋਕਾਂ ਨੂੰ ਕੀ ਗੱਲ ਕਹਿਣੀ ਚਾਹੁੰਦੇ ਹੋ ਵੀ ਧਰਮਾਂ ਦੇ ਨਾਂ ਦੇ ਉੱਤੇ ਭਾਈ ਰਲ ਮਿਲ ਕੇ ਸਭ ਦਾ ਸਤਿਕਾਰ, ਇੱਜ਼ਤ ਕਰਨੀ ਚਾਹੀਦੀ ਹੈ ਕਿ ਇਸੇ ਤਰ੍ਹਾਂ ਲੜਨਾ ਭਿੜਨਾ ਚਾਹੀਦਾ ਇਹ?
ਨਹੀਂ, ਲੜਨਾ।
ਕਹੋ, ਉੱਚੀ ਬੋਲ ਕੇ ਕਹੋ, ਇੱਧਰ ਸਾਹਮਣੇ ਕੈਮਰੇ 'ਚ ਦੇਖ ਕੇ ਲੋਕਾਂ ਨੂੰ, ਨਵੇਂ ਬੱਚਿਆਂ ਨੂੰ ਕਹੋ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਜੀ?
ਮੇਲ ਮਿਲਾਪ ਨਾਲ, ਪਿਆਰ ਨਾਲ ਰਹਿਣਾ ਚਾਹੀਦਾ ਸਭ ਨੂੰ।
ਠੀਕ ਹੈ ਜੀ।
ਇੱਕ ਦੂਜੇ ਨਾਲ ਪਿਆਰ ਮਤਲਬ ਘੱਟ ਨਹੀਂ ਕਰਨਾ ਚਾਹੀਦਾ, ਚਾਹੇ ਕੋਈ ਵੀ ਹੈ, ਮਜ਼ਹਬੀ ਹੈ, ਰਵਿਦਾਸੀਆ ਹੈ, ਕੋਈ ਵੀ ਕੌਮ ਹੈ, ਚਾਹੇ ਮੁਸਲਮਾਨ ਹੈ, ਕੋਈ ਹੋਵੇ, ਸਾਰਿਆਂ ਨੂੰ ਇੱਕੋ ਜਿਹੇ ਹੋ ਕੇ ਸਮਝਣਾ ਚਾਹੀਦਾ।
ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਈਸਾਈ ਹੋਵੇ, ਕੋਈ ਹੋਵੇ।
ਆਪਦੇ ਵਰਗਾ।
ਆਪਦੇ ਧਰਮ ਨਾਲ ਪਿਆਰ ਜ਼ਰੂਰ ਕਰੋ, ਪਰ ਹਾਂ, ਦੂਜੇ ਦੇ ਧਰਮ ਦਾ ਵੱਧ ਸਤਿਕਾਰ ਕਰੋ ਸਗੋਂ, ਤਾਂ ਕਿ ਪਤਾ ਲੱਗੇ।
ਆਪਦੇ ਵਰਗਾ ਹੋਣਾ। ਹਾਂਜੀ।
ਹੁਣ ਸਾਡਾ ਤਾਂ ਇਤਿਹਾਸ ਬੜਾ ਮਤਲਬ ਸ਼ਾਨਾ ਮਤਾ ਵੀ ਗਨੀ ਖਾਂ ਤੇ ਨਬੀ ਖਾਂ ਨੂੰ ਉੱਚ ਦਾ ਪੀਰ ਬਣਾ ਕੇ ਬਚਾਇਆ ਹੈ ਦੋ ਮੁਸਲਮਾਨ ਭਰਾਵਾਂ ਨੇ।
ਹਾਂ।
ਤੇ ਹਰਮੰਦਰ ਸਾਹਿਬ ਦੀ ਜਿਹੜੀ ਨੀਂਹ ਰੱਖੀ ਹੈਗੀ, ਸਾਈਂ ਮੀਆਂ ਮੀਰ ਨੇ ਰੱਖੀ, ਜਿਹੜਾ ਇੱਕ ਮੁਸਲਮਾਨ ਸੰਤ ਸੀ। ਜੀ। ਸਿੱਖਾਂ ਦਾ ਸਭ ਤੋਂ ਜਿਹੜਾ ਵੱਡਾ ਅਸੀਂ ਧਾਰਮਿਕ ਸਥਾਨ ਗਿਣਦੇ ਹਾਂ ਅੰਮ੍ਰਿਤਸਰ, ਹਰਮੰਦਰ ਸਾਹਿਬ ਦੀ ਪਹਿਲੀ ਇੱਟ ਜਿਹੜੀ ਰੱਖੀ ਹੈ ਪੰਜਵੇਂ ਗੁਰੂ ਅਰਜਨ ਦੇਵ ਨੇ, ਉਹ ਸਾਈਂ ਮੀਆਂ ਮੀਰ ਤੋਂ ਰਖਵਾਈ ਹੈ ਉਹਨਾਂ ਨੇ।
ਹਾਂ, ਹਾਂ।
ਹਾਂ। ਇਹ ਵੀ ਤੁਹਾਨੂੰ ਪਤਾ, ਤੁਸੀਂ ਤਾਂ ਬਜ਼ੁਰਗ ਹੋ, ਸਾਡੇ ਨਾਲੋਂ ਸਿਆਣੇ ਹੋ। ਹਾਂ। ਤੋ ਇਸ ਤਰ੍ਹਾਂ ਦੀਆਂ ਸਾਡੀਆਂ ਸਾਂਝਾਂ ਨੇ। ਇਹ ਨਫ਼ਰਤ ਐਸੀ ਫੈਲਾਈ, ਮਤਲਬ ਬੇਈਮਾਨ ਬੰਦਿਆਂ ਨੇ, ਘਟੀਆ ਬੰਦਿਆਂ ਨੇ, ਨੀਚ ਬੰਦਿਆਂ ਨੇ, ਤੇ ਕਿਤੇ ਸਿੱਖ ਕਤਲ ਕਰਾਤੇ, ਕਿਤੇ ਮੁਸਲਮਾਨ ਕਤਲ ਕਰਾਤੇ, ਕਿਤੇ ਹਿੰਦੂ ਕਤਲ ਕਰਾਏ ਇਹਨਾਂ ਨੇ, ਤੇ ਲਾਸ਼ਾਂ ਦੇ ਢੇਰ ਮਤਲਬ ਲੱਗ ਗਏ ਥਾਂ ਥਾਂ ਪਿੰਡਾਂ ਦੇ ਵਿੱਚ। ਤੇ ਫਿਰ ਜਿਹੜੀਆਂ ਉਹ ਲਾਸ਼ਾਂ ਇੱਥੇ ਇਹ ਮਾਰੇ ਗਏ 40-45 ਮੁਸਲਮਾਨ ਜੀ, ਉਹ ਫਿਰ ਇੱਥੇ ਦੱਬ ਤੇ ਫਿਰ?
ਹਾਂ ਜੀ, ਉਹ ਫਿਰ ਇੱਥੇ ਟੋਆ ਪੁੱਟ ਕੇ ਦੱਬ ਤੇ।
ਸਾਰੇ ਇਕੱਠੇ ਹੀ, ਹੈਂ ਜੀ?
ਹਾਂ, ਇਕੱਠੇ।
ਅੱਛਾ, ਅੱਛਾ।
ਸਾਰੇ ਦੱਬ ਤੇ ਇੱਥੇ।
ਤੇ ਹੁਣ ਕੋਈ ਮੁਸਲਮਾਨ ਪਰਿਵਾਰ ਵਸਦਾ ਇੱਥੇ ਆਪਣੇ?
ਹੁਣ ਨਹੀਂ ਹੈ।
ਹੁਣ ਕੋਈ ਨਹੀਂ ਹੈਗਾ?
ਨਾ।
ਬਸ ਉਹ ਵਿਚਾਰੇ ਮਾਰੇ ਗਏ, ਜੇ ਕੋਈ ਬਚਿਆ ਉਹ ਨਿਕਲ ਨੁਕਲ ਗਏ ਕਿਤੇ?
ਬਸ ਉਹ ਦੋ ਬਚੇ ਸੀਗੇ, ਬਚਾਏ ਸੀ ਤਿੰਨ।
ਅੱਛਾ।
ਉਹ ਮੁੰਡਾ ਤਾਂ ਉਹਦੇ ਮਾਂ ਲੈ ਗਈ ਸਮਝ।
ਅੱਛਾ।
ਇਹ ਦੋ ਬਜ਼ੁਰਗ ਹੋ ਗਏ ਸੀ, ਇਹ ਬਜ਼ੁਰਗ ਹੋ ਗਏ।
ਤੇ ਜੇ ਉਦੋਂ ਜਿਹੜੀਆਂ ਕੁੜੀਆਂ ਨੂੰ ਖਿੱਚ ਖੁੱਚ ਲੈਂਦੇ ਸੀ ਐਂ ਇਸ ਤਰ੍ਹਾਂ, ਜਿਵੇਂ ਤੁਸੀਂ ਗੱਲ ਦੱਸੀ ਹੈਗੀ, ਇਸ ਤਰ੍ਹਾਂ ਕੋਈ ਹੋਰ ਕਿਸੇ ਕੁੜੀ ਦੀ ਕਹਾਣੀ ਕੋਈ ਯਾਦ ਹੈ ਵੀ ਜਿਹਦੇ ਨਾਲ ਧੱਕਾ ਹੋਇਆ ਹੋਵੇ ਉਦੋਂ?
ਭਾਈ, ਹੁਣ ਜੇ ਕਿਸੇ ਦੇ ਘਰੇ ਬੈਠੇ ਤੇ ਕੀ ਪਤਾ ਕੀ, ਕਿਸੇ ਦੇ ਘਰੇ ਬੈਠੇ ਦਾ ਆਪਾਂ ਨੂੰ ਕੀ ਪਤਾ ਲੱਗਦਾ।
ਉਹ ਇੱਕ ਤਾਂ ਤੁਸੀਂ ਦੱਸਦੇ ਹੋ ਵੀ ਫਿਰ ਇੱਥੋਂ ਦੀ ਉਹ ਕੁੜੀ ਸੀ ਜਿਹੜੀ ਉਹ ਰੱਲੇ ਵਸਾਤੀ ਜਾ ਕੇ।
ਹਾਂ, ਹਾਂ।
ਕਿਸੇ ਸਿੱਖ ਦੇ ਘਰੇ, ਹੈ ਨਾ?
ਹਾਂ, ਹਾਂ।
ਮਸਤਾਨ ਦੇ ਦੱਸਦੇ ਹੋ ਤੁਸੀਂ।
ਹਾਂ, ਮਸਤਾਨ ਦਾ ਭਤੀਜਾ ਸੀ।
ਮਸਤਾਨ ਦੇ ਭਤੀਜੇ ਦੇ ਘਰੇ।
ਹਾਂ, ਹਾਂ।
ਅੱਛਾ, ਅੱਛਾ।
ਉਹਦੇ ਘਰੇ ਵਗ ਗਈ।
ਅੱਛਾ, ਅੱਛਾ।
ਹਾਂ।
ਤਾਂ ਦੋਸਤੋ, ਇਹ ਬਜ਼ੁਰਗ ਨੇ ਸਰਦਾਰ ਹਰੀ ਸਿੰਘ ਨੇ, ਜਿਨ੍ਹਾਂ ਦੀ ਉਮਰ 98 ਸਾਲ ਹੈ। ਇਹ ਸੱਦਾ ਸਿੰਘ ਵਾਲੇ ਪਿੰਡ ਦੇ ਵਿੱਚ ਰਹਿ ਰਹੇ ਨੇਗੇ, ਬੜੀ ਸੁੱਖ ਦੀ ਜ਼ਿੰਦਗੀ ਜਿਉਂ ਰਹੇ ਨੇ। ਮੈਂ ਕਾਮਨਾ ਕਰਦਾ ਕਿ ਇਹਨਾਂ ਦੀ ਉਮਰ ਹੋਰ ਲੰਬੀ ਹੋਵੇ। ਅਸੀਂ ਇਹਨਾਂ ਤੋਂ ਜ਼ਿੰਦਗੀ ਦਾ ਇਹ ਤਜਰਬਾ, ਅਸੀਂ ਅੱਜ ਇਹਨਾਂ ਨੂੰ ਪੜ੍ਹਨ ਆਏ ਸੀ। ਇਹ ਇੱਕ ਸਰੀਰ ਨਹੀਂ ਹੈ, ਇੱਕ ਕਿਤਾਬ ਹੈ। ਇਹੋ ਜਿਹੇ ਬਜ਼ੁਰਗ ਜਿਹੜੇ ਹੁੰਦੇ ਆ, 1947 ਦਾ ਕਾਲਾ ਕਾਂਡ ਜਿਹੜਾ ਇਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਉਹ ਅੱਜ ਤੁਹਾਡੇ ਨਾਲ ਇਹਨਾਂ ਨੇ ਸਾਂਝਾ ਕੀਤਾ ਹੈ। ਤੇ ਉਸ ਕਾਂਡ ਤੋਂ ਸਾਨੂੰ ਇਹ ਸਬਕ ਲੈ ਲੈਣਾ ਚਾਹੀਦਾ ਹੈ ਕਿ ਧਰਮਾਂ, ਮਜ਼ਹਬਾਂ ਤੇ ਜਾਤਾਂ ਦੇ ਨਾਂ ਤੇ ਨਫ਼ਰਤ ਕਰਨੀ, ਇਹ ਇਨਸਾਨਾਂ ਦਾ ਕੰਮ ਨਹੀਂ ਹੁੰਦਾ, ਇਹ ਹੈਵਾਨਾਂ ਦਾ ਕੰਮ ਹੁੰਦਾ ਹੈ, ਮੂਰਖਾਂ ਦਾ ਹੁੰਦਾ ਹੈ, ਘਟੀਆ ਬੰਦਿਆਂ ਦਾ ਕੰਮ ਹੁੰਦਾ ਹੈ, ਨੀਚ ਬੰਦਿਆਂ ਦਾ ਕੰਮ ਹੁੰਦਾ ਹੈ। ਸਭ ਦਾ ਸਤਿਕਾਰ ਕਰੋ। ਜੇ ਕਿਸੇ ਨੇ ਨਿਰਦੋਸ਼ ਮੁਸਲਮਾਨ ਕਤਲ ਕੀਤੇ ਹੈ ਜਾਂ ਕਿਸੇ ਨੇ ਕੋਈ ਨਿਰਦੋਸ਼ ਸਿੱਖ ਕਤਲ ਕੀਤਾ 47 ਵੇਲੇ, ਜਾਂ ਕਿਸੇ ਨੇ ਕੋਈ ਵੀ ਕਤਲ ਕੀਤਾ ਬਿਨਾਂ ਕਿਸੇ ਕਸੂਰ ਤੋਂ, ਇਹ ਬੇਹੱਦ ਮਾੜੀ ਗੱਲ ਸੀ, ਇਨਸਾਨੀਅਤ ਦੇ ਵਿਰੁੱਧ ਸੀ ਇਹ ਗੱਲ। ਇਹ ਬਾਪੂ ਹਰੀ ਸਿੰਘ ਹੋਰਾਂ ਨੇ ਅੱਜ ਸਾਨੂੰ ਸੁਨੇਹਾ ਦਿੱਤਾ ਹੈ ਕਿ ਜਿਹੜੇ ਮਰਜ਼ੀ ਮਜ਼ਹਬ 'ਚ ਤੁਸੀਂ ਰਹੋ, ਪਰ ਦੂਜੇ ਮਜ਼ਹਬ ਦਾ ਵੱਧ ਸਤਿਕਾਰ ਕਰੋ, ਇੱਜ਼ਤ ਕਰੋ, ਸਭ ਨੂੰ ਪਿਆਰ ਕਰੋ, ਨਫ਼ਰਤ ਨਹੀਂ ਹੋਣੀ ਚਾਹੀਦੀ ਕਦੇ ਵੀ, ਤੇ ਰਲ ਮਿਲ ਕੇ ਸਾਨੂੰ ਇੱਥੇ ਰਹਿਣਾ ਚਾਹੀਦਾ ਹੈ। 1947 ਦਾ ਜਿਹੜਾ ਸੱਦਾ ਸਿੰਘ ਵਾਲੇ ਦੇ ਵਿੱਚ ਇਹ ਕਾਲਾ ਕਾਂਡ ਵਾਪਰਿਆ, ਇਹਨਾਂ ਨੂੰ ਦੁੱਖ ਹੈ ਆਪਣੇ ਉਹਨਾਂ ਦੋਸਤਾਂ ਦਾ ਜਿਹੜੇ ਇਹਨਾਂ ਦੇ ਹਾਣੀ ਸੀ, ਇਹ 22 ਸਾਲ ਦੇ ਸੀ ਉਸ ਵੇਲੇ, ਤੇ ਉਹ ਚਲੇ ਗਏ, ਬਹੁਤੇ ਮਾਰੇ ਗਏ, ਤੇ ਇਸ ਵੇਲੇ ਪਿੰਡ ਦੇ ਵਿੱਚ ਕੋਈ ਵੀ ਮੁਸਲਮਾਨ ਪਰਿਵਾਰ ਨਹੀਂ ਵਸਦਾ ਹੈਗਾ। ਤੇ ਇਹਨਾਂ ਨੂੰ ਐਂ ਲੱਗਦਾ ਹੈਗਾ ਜਿਵੇਂ ਇੱਕ ਬਾਂਹ ਕੱਟੀ ਗਈ ਹੋਵੇ, ਬਾਹਾਂ ਹੁੰਦੀਆਂ ਸਾਡੇ ਭਰਾ ਹੁੰਦੇ ਆ, ਇਸ ਤਰ੍ਹਾਂ ਦਾ। ਤਾਂ ਬਾਪੂ ਜੀ, ਤੁਸੀਂ ਸਾਡੇ ਨਾਲ ਇਹ ਗੱਲਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸਤਿ ਸ਼੍ਰੀ ਅਕਾਲ।